ਸਾਡਾ ਕੋਈ ਵੀ ਪ੍ਰੋਗਰਾਮ ਹੁੰਦਾ, ਉਹਨੂੰ ਕਵਰੇਜ ਕਰਦੇ ਹੋ, ਸਰਕਾਰ ਤੱਕ, ਆਮ ਪਬਲਿਕ ਤੱਕ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਸੀ, ਪਿਛਲੇ ਦਿਨੀ ਲਗਭਗ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਸਾਡੇ ਨਾਲ ਵਾਰ-ਵਾਰ ਮੀਟਿੰਗਾਂ ਵੀ ਕਰਦੀ ਸਰਕਾਰ, ਮੰਗਾਂ ਵੀ ਮੰਨ ਲਈਆਂ ਜਾਂਦੀਆਂ ਨੇ, ਪਰ ਸਰਕਾਰ ਮੰਗਾਂ ਦਾ ਹੱਲ ਕੋਈ ਨਹੀਂ ਕਰਦੀ। ਪਿਛਲੇ ਦਿਨੀ ਅਸੀਂ ਨੌਂ, ਦਸ, ਗਿਆਰਾਂ ਤਰੀਕ ਦੀ ਹੜਤਾਲ ਰੱਖੀ ਸੀ, ਜਿਸ ਵਿੱਚ ਪਹਿਲੇ ਦਿਨ ਅਸੀਂ ਨੌਂ ਤਰੀਕ ਨੂੰ ਹੜਤਾਲ ਕੀਤੀ, ਬੱਸਾਂ ਦਾ ਚੱਕਾ ਜਾਮ ਕੀਤਾ ਤੇ ਸਰਕਾਰ ਵੱਲੋਂ ਸਾਡੀ ਮੀਟਿੰਗ ਬੁਲਾਈ ਗਈ। ਮੀਟਿੰਗ ਮਾਨਯੋਗ ਟਰਾਂਸਪੋਰਟ ਮੰਤਰੀ ਔਰ ਵਿੱਤ ਮੰਤਰੀ ਸਾਹਿਬ ਨੇ ਕੀਤੀ, ਜਿਸ ਵਿੱਚ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਵੀ ਜਿੰਨੀਆਂ ਵੀ ਤੁਹਾਡੀਆਂ ਮੰਗਾਂ, ਉਹਨਾਂ ਦਾ ਅਸੀਂ ਤੁਹਾਡੇ ਤੁਰੰਤ ਹੱਲ ਕੀਤਾ ਜਾਊਗਾ। ਪਰ ਸਰਕਾਰ ਨੇ ਉਸ ਤੋਂ ਬਾਅਦ ਮੀਡੀਆ ਵਿੱਚ ਵੀ ਬਿਆਨ ਦਿੱਤਾ, ਪ੍ਰੈਸ ਨੂੰ ਵੀ ਬਿਆਨ ਦਿੱਤਾ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਵਾ। ਪਰ ਉਸ ਤੋਂ ਬਾਅਦ ਸਾਡੀਆਂ ਦੋ ਮੀਟਿੰਗਾਂ ਬੁਲਾਈਆਂ ਸਰਕਾਰ ਨੇ। ਉਹ ਦੋਨਾਂ ਮੀਟਿੰਗਾਂ ਦੇ ਵਿੱਚ ਹੀ ਸਰਕਾਰ ਟਾਲ ਮਟੋਲ ਕਰਦੀ ਰਹੀ, ਜਿਸ ਵਿੱਚ ਇੱਕ ਸਰਕਾਰ ਨੇ ਸਾਨੂੰ ਫਾਈਨਲ ਅਠਾਈ ਤਰੀਕ ਦੀ ਮੀਟਿੰਗ ਦਿੱਤੀ ਸੀ। ਸਰਕਾਰ ਕਹਿੰਦੀ ਵੀ ਜੇ ਅਠਾਈ ਤਰੀਕ ਦੀ ਫਾਈਨਲ ਮੀਟਿੰਗ ਦੇ ਵਿੱਚ ਜਿੰਨੇ ਵੀ ਤੁਹਾਡੇ ਕੱਚੇ ਮੁਲਾਜ਼ਮ ਆ, ਉਹ ਪੱਕੇ ਕੀਤੇ ਜਾਣਗੇ ਔਰ ਤੁਹਾਡੇ ਸਰਵਿਸ ਰੂਲ ਬਣਾ ਕੇ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਊਗਾ। ਪਰ ਹਜੇ ਤੱਕ ਸਰਕਾਰ ਵੱਲੋਂ ਟਾਲ ਮਟੋਲ ਕੀਤਾ ਜਾ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਦੋ ਮੀਟਿੰਗਾਂ ਸੀ, ਉਹ ਸਰਕਾਰ ਨੇ ਸਾਡੇ ਨਾਲ ਨਹੀਂ ਕੀਤੀਆਂ। ਇੱਕ ਮੀਟਿੰਗ ਸਾਡੀ ਮਾਨਯੋਗ ਸਕੱਤਰ ਸਾਹਿਬ ਨੇ ਬੁਲਾਈ ਸੀ, ਉਹਦੇ ਵਕਤ ਵੀ ਕੋਈ ਹਾਂ ਪੱਕੀ ਹੁੰਗਾਰਾ ਨਹੀਂ ਮਿਲਿਆ, ਜਿਹਦੇ ਰੋਸ ਵਜੋਂ ਅਸੀਂ ਅਠਾਈ ਤਰੀਕ ਦੀ ਫੇਰ ਕਾਲ ਦਿੱਤੀ ਹੋਈ ਆ ਵੀ ਜੇ ਸਰਕਾਰ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਜਾਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਤੇ ਅਠਾਈ ਤਰੀਕ ਨੂੰ ਅਸੀਂ ਫਿਰ ਦੁਬਾਰਾ ਅਣਮਿੱਥੇ ਸਮੇਂ ਦੀ ਹੜਤਾਲ ਕਰਾਂਗੇ।
ਸਰਕਾਰ ਨੇ ਪਿਛਲੀ ਮੀਟਿੰਗ ਦੇ ਵਿੱਚ ਇੱਕ ਕਮੇਟੀ ਗਠਿਤ ਕੀਤੀ ਸੀ। ਉਹ ਕਮੇਟੀ ਨੇ ਵੀ ਕੋਈ ਹਾਂ ਪੱਕੀ ਜਵਾਬ ਨਹੀਂ ਦਿੱਤਾ। ਕਮੇਟੀ ਵੀ ਸਾਡੇ ਨਾਲ ਮੀਟਿੰਗਾਂ ਕਰਦੀ ਰਹੀ, ਪਰ ਉਹ ਜਿਹੜੀਆਂ ਮੀਟਿੰਗਾਂ ਮੈਨੇਜਮੈਂਟ ਤੇ ਕਮੇਟੀ ਨੇ ਕੀਤੀਆਂ, ਉਹਦਾ ਵੀ ਕੋਈ ਠੋਸ ਹੱਲ ਨਹੀਂ ਕੱਢਿਆ ਉਹਨਾਂ ਨੇ, ਨਾ ਹੀ ਕੋਈ ਸਾਨੂੰ ਜਵਾਬ ਦਿੱਤਾ। ਸਗੋਂ ਮੰਗਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੀਟਿੰਗ ਦੇ ਵਿੱਚ ਸਾਰੀਆਂ ਮੰਗਾਂ ਨੂੰ ਸਰਕਾਰ ਵੱਲੋਂ ਸਹਿਮਤੀ ਜਤਾਈ ਗਈ ਸੀ ਵੀ ਜਿੰਨੀਆਂ ਵੀ ਤੁਹਾਡੀਆਂ ਮੰਗਾਂ ਵਾ ਕੱਚੇ ਵਰਕਰਾਂ ਦੀਆਂ, ਕੱਚੇ ਮੁਲਾਜ਼ਮਾਂ ਦੀਆਂ, ਉਹ ਸਾਰੀਆਂ ਤੁਰੰਤ ਹੱਲ ਕੀਤੀਆਂ ਜਾਣਗੀਆਂ। ਪਰ ਸਰਕਾਰ ਨੇ ਔਰ ਮੈਨੇਜਮੈਂਟ ਨੇ ਉਹਨਾਂ ਦਾ ਕੋਈ ਵੀ ਹੱਲ ਨਹੀਂ ਅਜੇ ਤੱਕ ਕੀਤਾ। ਪਾਲਿਸੀ ਬਣਾਉਣ ਦੀ ਗੱਲ ਕੀਤੀ ਸਰਕਾਰ ਨੇ, ਉਹ ਵੀ ਇੱਕ ਸਾਲ ਲਗਭਗ ਹੋ ਗਿਆ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸਾਡੇ ਨਾਲ, ਉਹਦੀ ਵੀ ਕਮੇਟੀ ਅਲੱਗ ਤੋਂ ਬਣਾਈ ਸੀ ਵੀ ਇਹਨਾਂ ਦੀ ਪਾਲਿਸੀ ਬਣਾ ਕੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਉਹ ਵੀ ਪਾਲਿਸੀ ਨੂੰ ਇੱਕ ਸਾਲ ਹੋ ਗਿਆ, ਜਿਹੜੇ ਟੇਬਲ ਤੇ ਪਾਲਿਸੀ ਪਈ ਉੱਥੇ ਹੀ ਪਈ ਆ। ਸਰਕਾਰ ਨੇ ਨਾ ਅੱਗੇ ਕੀਤੀ ਤੇ ਨਾ ਪਿੱਛੇ ਕੀਤੀ ਆ, ਤੇ ਨਾ ਹੀ ਮੈਨੇਜਮੈਂਟ ਨੇ ਕੀਤੀ ਆ। ਉਸ ਚੀਜ਼ ਦਾ ਵੀ ਸਾਡੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਪ ਮੀਟਿੰਗ ਕੀਤੀ ਸੀ, ਮੀਟਿੰਗ ਕਰਕੇ ਮੰਗਾਂ ਦਾ ਭਰੋਸਾ ਦਿੱਤਾ ਸੀਗਾ, ਪਰ ਇੱਥੋਂ ਸਪਸ਼ਟ ਹੀ ਪਤਾ ਲੱਗ ਰਿਹਾ ਵੀ ਸਰਕਾਰ ਬਿਲਕੁਲ ਆਨਾਕਾਨੀ ਕਰ ਰਹੀ ਆ, ਸਾਡੀਆਂ ਕੋਈ ਵੀ ਮੰਗਾਂ ਦਾ ਹੱਲ ਨਹੀਂ ਕਰਨਾ ਚਾਹੁੰਦੀ। ਇਸ ਕਰਕੇ ਅਸੀਂ ਸਾਡੀ ਸਰਕਾਰ ਨੂੰ ਵੀ ਚੇਤਾਵਨੀ ਆ ਔਰ ਮੈਨੇਜਮੈਂਟ ਨੂੰ ਵੀ ਚੇਤਾਵਨੀ ਆ ਵੀ ਜੇ ਸਾਡਾ ਅਠਾਈ ਤਰੀਕ ਨੂੰ ਮੰਗਾਂ ਦਾ ਨਾ ਹੱਲ ਕੱਢਿਆ ਗਿਆ ਤੇ ਅਸੀਂ ਪੂਰਨ ਤੌਰ ਤੇ ਚੱਕਾ ਜਾਮ ਕਰਾਂਗੇ। ਪਹਿਲਾਂ ਵੀ ਸਰਕਾਰ ਨੂੰ ਅਸੀਂ ਵੱਖ-ਵੱਖ ਪ੍ਰੈਸ ਨੋਟ ਵੀ ਜਾਰੀ ਕੀਤੇ, ਨੋਟਿਸ ਵੀ ਜਾਰੀ ਕੀਤੇ ਆ। ਸਾਡੇ ਮਹਿਕਮੇ ਦੇ ਵਿੱਚ ਇੱਕ ਪਹਿਲਾਂ ਠੇਕੇਦਾਰ ਸੀ, ਉਹ ਨੌ ਦਸ ਕਰੋੜ ਰੁਪਈਆ ਸਾਡਾ ਖਾ ਕੇ, ਸਾਡੀਆਂ ਸਿਕਿਉਰਟੀਆਂ ਡਰਾਈਵਰਾਂ ਔਰ ਕੰਡਕਟਰਾਂ ਦੀਆਂ ਖਾ ਕੇ, ਸਾਡਾ ਈਪੀਐਫ, ਈਐਸਆਈ ਨੌ ਦਸ ਕਰੋੜ ਦਾ ਲਗਭਗ ਘਪਲਾ ਕਰਕੇ ਉਹ ਭੱਜ ਗਿਆ। ਨਾ ਤਾਂ ਸਰਕਾਰ ਨੇ ਕੋਈ ਕਾਰਵਾਈ ਕੀਤੀ ਉਹਨਾਂ ਤੇ ਤੇ ਨਾ ਹੀ ਕੋਈ ਮਹਿਕਮੇ ਨੇ ਕਾਰਵਾਈ ਕੀਤੀ, ਕਿਉਂਕਿ ਠੇਕੇਦਾਰ ਦੀਆਂ ਅਸੀਂ ਦੋ ਕੰਪਲੇਂਟਾਂ ਦੇ ਚੁੱਕੇ ਹਾਂ।
ਸੈਕਟਰ ਛੱਬੀ ਦੇ ਵਿੱਚ ਵੀ ਚੰਡੀਗੜ੍ਹ ਔਰ ਅਸੀਂ ਪੰਜਾਬ ਸਰਕਾਰ ਨੂੰ ਵੀ ਕੰਪਲੇਂਟ ਕੀਤੀ ਆ, ਉਹ ਠੇਕੇਦਾਰ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਸਾਡੇ ਆਊਟਸੋਰਸ ਦੇ ਵਿੱਚ ਦੁਬਾਰਾ ਭਰਤੀ ਕੀਤੀ ਜਾ ਰਹੀ ਆ, ਨਵਾਂ ਠੇਕੇਦਾਰ ਲਿਆਂਦਾ ਗਿਆ ਵਾ। ਠੇਕੇਦਾਰ ਵੱਲੋਂ ਵੀ ਨਾ ਤਾਂ ਕੋਈ ਸਮੇਂ ਸਿਰ ਵਰਕਰਾਂ ਨੂੰ ਤਨਖਾਹ ਦਿੱਤੀ ਜਾ ਰਹੀ ਆ। ਜੇ ਸਰਕਾਰ ਨਾਲ ਗੱਲ ਕਰਦੇ ਆ ਜਾਂ ਮੈਨੇਜਮੈਂਟ ਨਾਲ ਗੱਲ ਕਰਦੇ ਤਨਖਾਹ ਪਾਉਣ ਦੀ, ਤੇ ਮੈਨੇਜਮੈਂਟ ਇਹ ਗੱਲ ਕਹਿੰਦੀ ਆ ਵੀ ਤੁਹਾਡਾ ਠੇਕੇਦਾਰ ਕੋਈ ਨਹੀਂ ਹੈਗਾ। ਜਿਹੜਾ ਨਵਾਂ ਠੇਕੇਦਾਰ ਪਾਇਆ, ਉਹਨੇ ਵੀ ਸਾਡੇ ਪਿਛਲੇ ਦਸੰਬਰ ਮਹੀਨੇ ਦੇ ਈਪੀਐਫ ਔਰ ਲਗਭਗ ਈਐਸਆਈ ਉਹ ਵੀ ਉਹਨੇ ਸਾਰਾ ਰਗੜ ਕੇ ਰੱਖਤਾ, ਕਿਸੇ ਵਰਕਰ ਦੇ ਖਾਤੇ ਵਿੱਚ ਪੈਸਾ ਨਹੀਂ ਪਾਇਆ। ਸਰਕਾਰ ਨੇ ਉਸ ਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੇ ਤੁਸੀਂ ਅਲੱਗ-ਅਲੱਗ ਠੇਕੇਦਾਰ ਲੈ ਕੇ ਆਉਂਦੇ ਆ, ਉਹ ਇੱਕ ਸਾਲ ਦੋ ਸਾਲ ਰਹਿ ਕੇ ਦਸ ਦਸ ਬਾਰਾਂ ਬਾਰਾਂ ਤੇਰਾਂ ਤੇਰਾਂ ਕਰੋੜ ਰੁਪਈਆ ਲੁੱਟ ਕੇ ਲੈ ਜਾਂਦੇ ਆ। ਕੋਈ ਉੱਤੇ ਮੈਨੇਜਮੈਂਟ ਕਾਰਵਾਈ ਨਹੀਂ ਕਰਦੀ, ਨਾ ਕੋਈ ਸਰਕਾਰ ਹੀ ਉੱਤੇ ਕਾਰਵਾਈ ਕਰਦੀ ਆ, ਕਿਉਂਕਿ ਸਾਡੇ ਕੋਲ ਲਿਖਤੀ ਕੰਪਲੇਂਟਾਂ ਆਉਂਦੀਆਂ ਠੇਕੇਦਾਰਾਂ ਦੀਆਂ। ਨਾ ਸਰਕਾਰ ਨੇ ਕਾਰਵਾਈ ਕੀਤੀ ਹੈ ਤੇ ਨਾ ਮੈਨੇਜਮੈਂਟ ਨੇ ਕਾਰਵਾਈ ਕੀਤੀ ਆ।
ਸਰ, ਜਿਹੜਾ ਤੁਸੀਂ ਉਹਨਾਂ ਅਠਾਈ ਤਰੀਕ ਨੂੰ ਧਰਨਾ ਲਗਾਉਣਾ, ਉਹਦੇ ਬੇਸਿਕ ਇਸ਼ੂਜ਼ ਕਿਹੜੇ ਕਿਹੜੇ ਹੈਗੇ, ਉਹ ਉਹ ਦੱਸ ਦਿਓ।
ਬਿਲਕੁਲ ਜੀ, ਉਹਦੇ ਵਿੱਚ ਸਾਡੇ ਇਸ਼ੂ ਇਹ ਆ, ਇੱਕ ਤਾਂ ਸਾਡੇ ਜਿੰਨੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਲਗਭਗ ਦਸ ਸਾਲ ਤੋਂ ਉੱਪਰ ਸਮਾਂ ਹੋ ਗਿਆ ਕੰਟਰੈਕਟ ਤੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਔਰ ਜਿਹੜੇ ਸਾਡੇ ਆਊਟਸੋਰਸ ਤੇ ਮੁਲਾਜ਼ਮ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਕਿਉਂਕਿ ਜੀਐਸਟੀ ਦੇ ਸਮੇਤ ਠੇਕੇਦਾਰ ਵੱਲੋਂ ਬੜੀ ਵੱਡੀ ਲੁੱਟ ਕੀਤੀ ਜਾ ਰਹੀ। ਵਾਰ-ਵਾਰ ਅਸੀਂ ਲਿਖਤੀ ਰੂਪ ਦੇ ਵਿੱਚ ਸਰਕਾਰ ਨੂੰ ਵੀ ਦੇ ਚੁੱਕੇ ਹਾਂ, ਮੈਨੇਜਮੈਂਟ ਨੂੰ ਵੀ ਦੇ ਚੁੱਕੇ ਹਾਂ। ਪਤਾ ਨਹੀਂ ਕੀ ਇਹਨਾਂ ਦੀ ਮਿਲੀ ਭੁਗਤੀ ਹੈ ਜੋ ਠੇਕੇਦਾਰ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ। ਔਰ ਸਾਡੇ ਮਹਿਕਮੇ ਦੇ ਵਿੱਚ ਕੁਝ ਮੁਲਾਜ਼ਮ ਆ ਜਿਹੜੇ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ ਇਹਨਾਂ ਨੇ ਬਲੈਕਲਿਸਟ ਕੀਤੇ ਆ ਔਰ ਬਾਹਰ ਕੱਢੇ ਹੋਏ ਮਹਿਕਮੇ ਦੇ ਵਿੱਚੋਂ। ਅਸੀਂ ਉਹਨਾਂ ਨੂੰ ਕਿਹਾ ਵੀ ਇੱਕ ਮੌਕਾ ਦੇ ਕੇ ਇਹਨਾਂ ਨੂੰ ਬਹਾਲ ਕੀਤਾ ਜਾਵੇ, ਪਰ ਉਹ ਵੀ ਸਰਕਾਰ ਹਜੇ ਤੱਕ ਉਹਨਾਂ ਦੀ ਵੀ ਸੁਣਵਾਈ ਨਹੀਂ ਕਰਦੀ। ਸਾਡੇ ਕੁਝ ਕੰਟਰੈਕਟ ਵਾਲੇ ਸਾਥੀ ਆ ਜਿਨ੍ਹਾਂ ਦੀਆਂ ਰਿਪੋਰਟਾਂ ਹੱਲ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਸਰਕਾਰ ਆਪਣੇ ਮਹਿਕਮੇ ਦੇ ਵਿੱਚ ਲੈ ਨਹੀਂ ਰਹੀ। ਨਵਾਂ ਠੇਕੇਦਾਰ ਲਿਆ ਕੇ ਤੇ ਨਵੀਂ ਭਰਤੀ ਕਰ ਰਹੇ ਆ, ਉਹ ਵੀ ਦਸ ਦਸ ਹਜ਼ਾਰ ਰੁਪਏ ਤੇ ਬਾਰਾਂ ਬਾਰਾਂ ਹਜ਼ਾਰ ਤੇ ਭਰਤੀ ਕਰ ਰਹੇ ਆ। ਉਹ ਵੀ ਵਰਕਰਾਂ ਦਾ ਬਹੁਤ ਵੱਡਾ ਸ਼ੋਸ਼ਣ ਕਰ ਰਹੇ ਆ।
ਤੁਸੀਂ ਆਪ ਜਾਣਦੇ ਹੋ, ਦਸ ਤੋਂ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਵਿੱਚ ਕਿਸੇ ਵੀ ਮੁਲਾਜ਼ਮ ਦਾ ਗੁਜ਼ਾਰਾ ਨਹੀਂ ਹੁੰਦਾ। ਇਹ ਸਰਕਾਰ ਸ਼ਰੇਆਮ ਸ਼ੋਸ਼ਣ ਕਰ ਰਹੀ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਸ ਨੇ ਕਿਹਾ ਸੀ ਵੀ ਅਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਠੇਕੇਦਾਰ ਨਹੀਂ ਰਹਿਣ ਦੇਣਾ, ਕੋਈ ਵੀ ਕੱਚਾ ਮੁਲਾਜ਼ਮ ਕਿਸੇ ਵਿਭਾਗ ਦੇ ਵਿੱਚ ਨਹੀਂ ਰਹਿਣ ਦੇਣਾ। ਤੇ ਆਹ ਤੁਸੀਂ ਸ਼ਰੇਆਮ ਦੇਖ ਰਹੇ ਹੋ, ਸਾਡੇ ਵਿਭਾਗ ਦੇ ਵਿੱਚ ਦੁਬਾਰਾ ਤੋਂ ਫੇਰ ਲਗਭਗ ਸੱਤ ਅੱਠ ਸੌ ਡਰਾਈਵਰ ਦੀ ਭਰਤੀ ਕੀਤੀ ਇਹਨਾਂ ਨੇ, ਉਹ ਵੀ ਕੱਚੇ ਤੌਰ ਤੇ ਕੀਤੀ ਆ। ਬਾਹਰ ਤੋਂ, ਪੰਜਾਬ ਤੋਂ ਬਾਹਰ ਤੋਂ ਠੇਕੇਦਾਰ ਲਿਆ ਲਿਆ ਕੇ ਇੱਥੇ ਭਰਤੀ ਕਰ ਰਹੇ ਆ। ਇਹ ਸ਼ਰੇਆਮ ਸਾਡੇ ਵਰਕਰਾਂ ਦਾ ਸ਼ੋਸ਼ਣ ਹੋ ਰਿਹਾ ਔਰ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਹੋ ਰਿਹਾ। ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਡਰਾਈਵਰ ਭਰਤੀ ਕਰ ਰਹੇ ਆ।
ਸਰ, ਇੱਕ ਪੰਜਾਬ ਸਰਕਾਰ ਕਹਿੰਦੀ ਜਿਹੜਾ ਨਾ ਮੈਂ ਰਿਸ਼ਵਤ ਲੈਣੀ ਤੇ ਨਾ ਲੈਣ ਦੇਣੀ ਹੈ। ਜਿਹੜੇ ਤੁਹਾਡੇ ਕੰਟਰੈਕਟਰ ਹੈ, ਠੇਕੇਦਾਰ ਹੈ, ਜਿਹੜੇ ਦਸ ਦਸ ਬਾਰਾਂ ਬਾਰਾਂ ਕਰੋੜ ਦਾ ਘ- ਘੁਟਾਲਾ ਕਰ ਰਹੇ, ਉਹਨਾਂ ਦਾ ਕੋਈ ਨਹੀਂ ਕਹਿੰਦਾ ਕੋਈ ਵਿਜੀਲੈਂਸ ਜਾਂ ਪਤਾ ਲੱਗਦੀ?
ਬਿਲਕੁਲ ਜੀ, ਅਸੀਂ ਉਹਨਾਂ ਦੀ ਵਿਜੀਲੈਂਸ ਨੂੰ ਵੀ ਕੰਪਲੇਂਟ ਕੀਤੀ ਆ, ਸਰਕਾਰ ਨੂੰ ਵੀ ਕੰਪਲੇਂਟ ਕੀਤੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦੀ ਲਿਖਤੀ ਸ਼ਿਕਾਇਤ ਦਿੱਤੀ ਆ ਔਰ ਸਾਡੀ ਮੈਨੇਜਮੈਂਟ ਕੋਲ ਤਾਂ ਸ਼ਿਕਾਇਤਾਂ ਜਾਂਦੀਆਂ ਹੀ ਆ, ਪਰ ਕਿਸੇ ਨੇ ਵੀ ਉਹਨਾਂ ਤੇ ਕਾਰਵਾਈ ਕੋਈ ਨਹੀਂ ਕੀਤੀ। ਅਸੀਂ ਵਾਰ-ਵਾਰ ਇਹ ਮੰਗ ਕਰਦੇ ਹਾਂ ਵੀ ਇਹਨਾਂ ਠੇਕੇਦਾਰਾਂ ਨੂੰ ਨੱਥ ਪਾਈ ਜਾਵੇ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ, ਇਹਨਾਂ ਨੂੰ ਇਹਨਾਂ ਦੇ ਪਰਚੇ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਵੇ। ਪਰ ਲਗਭਗ ਦਸ ਬਾਰਾਂ ਕਰੋੜ ਪਹਿਲਾਂ ਠੇਕੇਦਾਰ ਖਾ ਗਿਆ, ਬਾਰਾਂ ਤੇਰਾਂ ਕਰੋੜ ਰੁਪਇਆ ਹੁਣ ਵਾਲਾ ਠੇਕੇਦਾਰ ਖਾ ਗਿਆ। ਕਿਸੇ ਨੇ ਕੋਈ, ਨਾ ਸਰਕਾਰ ਨੇ ਨਾ ਮੈਨੇਜਮੈਂਟ ਨੇ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਤੇ।
ਤੁਸੀਂ ਇਹ ਤੁਹਾਨੂੰ ਇਸ ਚੀਜ਼ ਦਾ ਪਤਾ ਹੈ, ਮਤਲਬ ਇਹਨਾਂ ਨੂੰ ਹੈਗਾ ਕਿ ਦਸ ਬਾਰਾਂ ਕਰੋੜ ਦਾ ਰਿਕਵਰੀ ਹੋਇਆ, ਉਹ ਦੋ ਮਿੰਟ ਤਾਂ ਹੋਏਗਾ ਹੀ ਨਾ।
ਬਿਲਕੁਲ ਜੀ, ਅਸੀਂ ਲਿਖਤੀ ਰੂਪ ਦੇ ਵਿੱਚ ਪ੍ਰੂਫ ਦੇ ਚੁੱਕੇ ਹਾਂ। ਅਸੀਂ ਆਪਣੇ ਵਰਕਰਾਂ ਦੀਆਂ ਸਾਰੀਆਂ ਡਿਟੇਲਾਂ ਕਢਵਾ ਕੇ ਉਹਨਾਂ ਦੀ ਅਮਾਉਂਟ ਬਣਾ ਕੇ ਸਰਕਾਰ ਨੂੰ ਦੇ ਚੁੱਕੇ ਹਾਂ ਕਿ ਦਸ ਤੋਂ ਬਾਰਾਂ ਕਰੋੜ ਰੁਪਈਆ ਔਰ ਸਾਡੇ ਹਰ ਡਰਾਈਵਰ ਔਰ ਕੰਡਕਟਰ ਦੀ ਦਸ ਦਸ ਹਜ਼ਾਰ ਰੁਪਈਆ ਸਿਕਿਉਰਿਟੀ ਆ ਜਿਹੜੀ ਉਹਨਾਂ ਕੋਲੇ, ਉਹ ਵੀ ਨਹੀਂ ਉਹਨਾਂ ਨੇ ਵਾਪਸ ਕੀਤੀ, ਉਹ ਵੀ ਖਾ ਗਿਆ। ਨਾ ਮੈਨੇਜਮੈਂਟ ਨੇ ਕੋਈ ਇਹਨਾਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਕਿ ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਕੀਤੀਆਂ ਜਾਣ ਜਾਂ ਈਪੀਐਫ ਜਾਂ ਈਐਸਆਈ ਦਾ ਇਹਨਾਂ ਦਾ ਪੈਸਾ ਵਾ, ਉਹ ਇਹਨਾਂ ਨੂੰ ਵਾਪਸ ਕੀਤਾ ਜਾਵੇ। ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਤੇ।
ਤੁਸੀਂ ਪਿਛਲੇ ਦਿਨਾਂ 'ਚ ਕਦੋਂ ਆਵੇਂ ਆ ਧਰਨਾ ਲਾਇਆ ਸੀ ਗੇਟ ਦੇ ਉੱਤੇ, ਰੈਲੀ ਤੇ ਬੈਠੇ ਸੀ ਦੋ ਦਿਨ ਵਾਸਤੇ, ਤਰੀਕ ਕਿਹੜੀ ਸੀ?
ਕਿੰਨੇ ਕਰੋੜ ਦਾ ਜੀ ਮੁਲਾਜ਼ਮ?
ਨੌ, ਦਸ, ਗਿਆਰਾਂ ਤਰੀਕ ਦੀ ਸਾਡੀ ਹੜਤਾਲ ਸੀ। ਨੌ ਤਰੀਕ ਨੂੰ ਹੜਤਾਲ, ਨੌ ਨੌ ਤਰੀਕ ਨੂੰ ਹੀ ਸਾਡੀ ਮੀਟਿੰਗ ਕੀਤੀ ਸਰਕਾਰ ਨਾਲ।
ਤੁਹਾਡੀ ਮੀਟਿੰਗ ਫਿਰ ਕਿਹੜੇ ਦਿਨ ਹੋਈ ਉੱਥੇ?
ਨੌ ਤਰੀਕ ਨੂੰ ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਸੀ ਵੀ ਤੁਹਾਡੀ ਫਾਈਨਲ ਅਸੀਂ ਅਠਾਈ ਤਰੀਕ ਨੂੰ ਮੀਟਿੰਗ ਕਰਾਂਗੇ, ਉਹਦੇ ਵਿੱਚ ਤੁਹਾਨੂੰ ਕੋਈ ਵੀ ਸਰਕਾਰ ਜੋ ਵੀ ਫੈਸਲਾ ਲੈ ਕੇ ਆਊਗੀ ਤੁਹਾਨੂੰ ਦੱਸਿਆ ਜਾਊਗਾ। ਪਰ ਸਰਕਾਰ ਨੇ ਕਿਹਾ ਸੀ ਤੁਹਾਡੇ ਨਾਲ ਦੋ ਮੀਟਿੰਗਾਂ ਪਹਿਲਾਂ ਕੀਤੀਆਂ ਜਾਣਗੀਆਂ, ਜਿਸ ਵਿੱਚ ਅਸੀਂ ਕਮੇਟੀ ਔਰ ਤੁਹਾਡੀ ਜਥੇਬੰਦੀ ਬੁਲਾ ਕੇ ਜਿਹੜੀਆਂ ਮੰਗਾਂ ਤੇ ਸਹਿਮਤੀ ਹੋਏਗੀ ਉਹ ਅਸੀਂ ਦੋ ਕੱਚੀਆਂ ਮੀਟਿੰਗਾਂ ਕਰਾਂਗੇ ਔਰ ਫਾਈਨਲ ਮੀਟਿੰਗ ਅਸੀਂ ਅਠਾਈ ਤਰੀਕ ਨੂੰ ਕਰਾਂਗੇ।
ਤੁਸੀਂ ਅਠਾਈ ਤਰੀਕ ਦੀ ਮੀਟਿੰਗ ਤੋਂ ਪਹਿਲਾਂ ਹੀ ਅੱਜ ਕਾਨਫਰੰਸ ਕਰਨ ਆ ਗਏ ਹੋ, ਬੱਸਾਂ ਬੰਦ ਕਰਨ ਦੀ ਗੱਲ ਕਹਿੰਦੇ ਪਏ ਹੋ ਕਿ ਤੁਹਾਨੂੰ ਲੱਗਦਾ ਕਿ ਸਰਕਾਰ ਨੇ ਐਤਕੀ ਵੀ ਕੁਝ ਨਹੀਂ ਕਰਨਾ?
ਬਿਲਕੁਲ ਹੀ, ਸਾਨੂੰ ਇਹੀ ਸਰਕਾਰ ਨੂੰ ਇਹੀ ਚੇਤਾਵਨੀ ਦੇਣ ਲੱਗੇ ਹਾਂ, ਕਿਉਂਕਿ ਸਰਕਾਰ ਨੇ ਸਾਨੂੰ ਬੁਲਾਇਆ ਸੀ ਆਪ ਆਪ ਬੁਲਾ ਕੇ ਉਹਨਾਂ ਨੇ ਕਿਹਾ ਸੀ ਸਾਨੂੰ ਤੁਹਾਨੂੰ ਦੋ ਮੀਟਿੰਗਾਂ ਦਿੱਤੀਆਂ ਜਾਣਗੀਆਂ, ਪਰ ਉਹ ਦੋਨੇ ਹੀ ਮੀਟਿੰਗਾਂ ਸਰਕਾਰ ਨੇ ਸਾਡੇ ਨਾਲ ਕੀਤੀਆਂ ਨਹੀਂ ਹੜਤਾਲ ਤੋਂ ਬਾਅਦ।
ਦੋ ਦੋ ਮੀਟਿੰਗਾਂ ਜ਼ਰੂਰੀ ਕਿਉਂ ਸੀਗੀਆਂ?
ਕਿਉਂਕਿ ਉਹਨਾਂ ਨੇ ਕਿਹਾ ਸੀ ਤੁਹਾਡੀ ਜਥੇਬੰਦੀ ਬੁਲਾ ਕੇ ਔਰ ਸਾਡੀ ਮੈਨੇਜਮੈਂਟ ਅਸੀਂ ਬੁਲਾ ਕੇ ਉਹਨਾਂ ਦੇ ਵਿੱਚ ਤੁਹਾਡੇ ਨਾਲ ਸਹਿਮਤੀ ਜਤਾਈ ਜਾਊਗੀ, ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ ਤੇ ਹੱਲ ਕੀਤਾ ਜਾਊਗਾ।
ਇੱਕ ਚੀਜ਼ ਹੋਰ ਕਲੀਅਰ ਕਰੋ ਕਿ ਟਾਈਮ ਜਿਹੜੀ ਤੁਸੀਂ ਕਹਿੰਦੇ ਹੋ ਕਿ ਜੇ ਨਾ ਹੱਲ ਨਿਕਲਿਆ ਬੱਸਾਂ ਬੰਦ ਹੋਣਗੀਆਂ, ਇਹ ਬੱਸਾਂ ਕਿਹੜੀਆਂ ਨੇ? ਪੀਆਰਟੀਸੀ, ਪਨਬਸ, ਰੋਡਵੇਜ਼, ਤੇ ਟੋਟਲ ਕਿੰਨੀਆਂ ਬੱਸਾਂ ਨੇ, ਕਿੰਨੇ ਡਰਾਈਵਰ ਕੰਡਕਟਰ?
ਇਹ ਲਗਭਗ ਪਨਬਸ ਔਰ ਪੀਆਰਟੀਸੀ ਦੀਆਂ ਬੱਸਾਂ ਬੰਦ ਕੀਤੀਆਂ ਜਾਣਗੀਆਂ ਔਰ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੇ ਪੱਕੇ ਮੁਲਾਜ਼ਮ ਆ ਉਹ ਤਾਂ ਹੜਤਾਲ ਦੇ ਵਿੱਚ ਆਉਂਦੇ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ, ਕਿਉਂਕਿ ਉਹ ਰੈਗੂਲਰ ਮੁਲਾਜ਼ਮ ਆ।
ਆਊਟਸੋਰਸ ਦੇ ਮੁਲਾਜ਼ਮ ਕਿੰਨੇ ਤੁਹਾਡੇ ਕੰਟਰੈਕਟ ਕਿੰਨੇ ਕਿੰਨੇ ਮੁਲਾਜ਼ਮ?
ਪੀਆਰਟੀਸੀ ਤੇ ਪਨਬਸ ਦੇ ਕਿੰਨੇ ਤੇ ਬੱਸਾਂ ਕਿੰਨੀਆਂ ਨੇ?
ਲਗਭਗ ਸਾਡਾ ਅੱਠ ਹਜ਼ਾਰ ਤੋਂ ਪਚਾਸੀ ਸੌ ਦੇ ਲਗਭਗ ਮੁਲਾਜ਼ਮ ਹੈਗਾ ਵਾ। ਹਾਂਜੀ, ਜਿਹੜਾ ਕੱਚਾ ਮੁਲਾਜ਼ਮ ਆਊਟਸੋਰਸ ਤੇ ਆ।
ਜਿਹੜੇ ਰੈਗੂਲਰ ਨੇ ਰੈਗੂਲਰ ਨੇ ਉਹ ਕਿੰਨੇ ਮੁਲਾਜ਼ਮ ਨੇ?
ਰੈਗੂਲਰ ਮੁਲਾਜ਼ਮ ਤਾਂ ਲਾ ਲਓ ਤੁਸੀਂ ਦਸ ਪਰਸੈਂਟ ਦੇ ਹਿਸਾਬ ਨਾਲ ਹੈਗੇ ਸਾਡੇ ਕੋਲ, ਤੇ ਉਹ ਇੱਕ ਇੱਕ ਦੋ ਦੋ ਡਰਾਈਵਰ ਹੀ ਆ ਡਿਪੂਆਂ ਦੇ ਵਿੱਚ, ਦੋ ਜਾਂ ਚਾਰ ਜਾਂ ਇੱਕ ਕਿਸੇ ਦੇ ਵਿੱਚ ਦਸ ਲਾ ਲਓ, ਇਸ ਤੋਂ ਜ਼ਿਆਦਾ ਨਹੀਂ ਹੈਗੇ।
ਜਲੰਧਰ ਡਿਪੂ ਦੇ ਕੋਲ ਕੋਈ ਰੋਡਵੇਜ ਦੀ ਬੱਸ ਹੈਗੀ ਹੈ?
ਹੈਗੀਆਂ, ਉਹਨਾਂ ਕੋਲ ਸੱਤ ਤੋਂ ਅੱਠ ਬੱਸਾਂ ਹੈਗੀਆਂ ਰੋਡਵੇਜ਼ ਦੇ ਅੰਡਰ ਆ, ਜਿਹੜੀਆਂ ਰੋਡਵੇਜ਼ ਦੇ ਅੰਡਰ ਆ।
ਆਪਣੇ ਕੋਲ।
ਤਿੰਨ ਉਹਨਾਂ ਦੇ ਕੋਲ ਡਰਾਈਵਰ ਆ ਪੱਕੇ, ਬਾਕੀ ਸਾਰੀਆਂ ਪਨ ਬੱਸ ਦੇ ਅੰਡਰ ਬੱਸਾਂ ਹੈ। ਉਹਨਾਂ ਨੂੰ ਜੋ ਸਾਡੇ ਕੱਚੇ ਵਰਕਰ, ਕੱਚੇ ਮੁਲਾਜ਼ਮ, ਉਹ ਸਾਰੇ ਚਲਾ ਰਹੇ ਆ। ਬਾਅਦ ਮੀਡੀਆ ਵਿੱਚ ਵੀ ਬਿਆਨ ਦਿੱਤਾ, ਪ੍ਰੈਸ ਨੂੰ ਵੀ ਬਿਆਨ ਦਿੱਤਾ, ਪੂਰਾ ਭਰੋਸਾ ਦਿਵਾਇਆ ਵੀ ਜਿੰਨੀਆਂ ਵੀ ਤੁਹਾਡੀਆਂ ਮੰਗਾਂ, ਜਿਸ ਵਿੱਚ ਇੱਕ ਸਰਕਾਰ ਨੇ ਸਾਨੂੰ ਫਾਈਨਲ ਅਠਾਈ ਤਰੀਕ ਦੀ ਮੀਟਿੰਗ ਦਿੱਤੀ ਸੀ। ਸਰਕਾਰ ਕਹਿੰਦੀ ਵੀ ਜੇ- ਪਰ ਹਜੇ ਤੱਕ ਸਰਕਾਰ ਵੱਲੋਂ ਟਾਲ ਮਟੋਲ ਕੀਤਾ ਜਾ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਦੋ ਮੀਟਿੰਗਾਂ ਸੀ ਉਸ ਅਸੀਂ ਅਠਾਈ ਤਰੀਕ ਦੀ ਫੇਰ ਟਾਲ ਦਿੱਤੀ ਹੋਈ ਆ ਵੀ ਜੇ ਸਰਕਾਰ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਜਾਂ ਸਾਡੀਆਂ ਮੰਗਾਂ ਦਾ ਹੱਲ ਨਹੀਂ।